ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਫੁੱਲੂਖੇੜਾ ਵਿਖੇ ਅਨਾਜ ਮੰਡੀ ਦੇ ਵਿੱਚ ਝੋਨਾ ਸੁੱਟਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਲੜਾਈ ਹੋ ਗਈ। ਇਸ ਲੜਾਈ ਦੇ ਦੌਰਾਨ ਇੱਕ ਧਿਰ ਦੇ ਵਿਅਕਤੀ ਦੀ ਮੌਤ ਹੋ ਗਈ ਹੈ। ਕੁਲਬੀਰ ਸਿੰਘ ਪੁੱਤਰ ਬਲਦੇਵ ਸਿੰਘ ਪਿੰਡ ਵਾਸੀ ਫੁੱਲੂਖੇੜਾ ਨੇ ਦੱਸਿਆ ਹੈ ਕਿ ਮੇਰੇ ਪਿਤਾ ਬਲਦੇਵ ਸਿੰਘ ਮੰਡੀ ਦੇ ਵਿੱਚ ਝੋਨਾ ਉਤਾਰ ਰਹੇ ਸੀ ਤਾਂ ਇਸ ਦੌਰਾਨ ਸਰਵਨ ਸਿੰਘ ਹੋਰਾਂ ਦੇ ਨਾਲ ਉਹਨਾਂ ਦੀ ਬਹਿਸ ਹੋਈ, ਜਿਸ ਤੋਂ ਬਾਅਦ ਉਹਨਾਂ ਦੀ ਝੜਪ ਹੋ ਗਈ। ਇਸ ਝੜਪ ਦੇ ਵਿੱਚ ਉਹਨਾਂ ਦੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ।
ਹੂੰ।
ਜਦੋਂ ਅਸੀਂ ਉਹਨੂੰ ਆਖਿਆ ਵੀ ਤੂੰ ਇੱਥੇ ਠੱਲ ਲਾ ਮੁੰਡੇ ਨੂੰ, ਸਵਰਨ ਸਿੰਘ ਦੇ ਨੂੰ, ਦੂਜੇ ਘਰ ਦੇ ਨੂੰ, ਉਹ ਮੁੰਡਾ ਨਹੀਂ ਰੁਕਿਆ ਜੀ।
ਹੂੰ। ਹੂੰ।
ਉਹ ਮੁੰਡਾ ਸਾਡੇ ਕਹਿਣ ਤੇ ਉਹ ਸਿੱਧਾ ਹੀ ਲੈ ਗਿਆ ਟਰੈਕਟਰ। ਉੱਥੋਂ ਟਰੈਕਟਰ ਲਿਜਾ ਕੇ ਉੱਥੋਂ ਇਹ ਜਫੋ ਜਫੀ ਹੋ ਗਿਆ ਜੀ ਪਿਛਲੇ ਪਾਸੇ ਦੋਵੇਂ ਘਰ।
ਹੂੰ।
ਅ ਜਦੋਂ ਨੂੰ ਅਸੀਂ ਭੱਜਾ ਭਜਾਈ ਹੋਈ, ਉਦੋਂ ਨੂੰ ਜੀ ਉਹ ਜਫੋ ਜਫੀ ਪੂਰੇ ਹੋ ਗਏ ਸੀ, ਪੱਗਾਂ ਪੁੱਗਾਂ ਲਹਿ ਗਈਆਂ ਸੀ। ਤੇ ਉਹ ਵਿਚਾਰਾ ਬਜ਼ੁਰਗ ਹੈ ਜਿਹੜਾ, ਉਹ ਪਿਆ, ਉਹਦੇ ਪਤਾ ਨਹੀਂ ਕੀ ਵੱਜ ਗਿਆ, ਗੋਡਾ ਵੱਜ ਗਿਆ, ਰੋਟੀ ਵੱਜ ਗਈ, ਰੱਬ ਜਾਣੇ। ਭੀੜ ਜੀ ਜਦ ਬੰਦੇ ਬਾਹਲੇ ਇਕੱਠੇ ਹੋ ਗਏ, ਉਹ ਜੋ ਇਕੱਠੇ ਹੋ ਗਏ ਤੇ ਅਸੀਂ ਜੋ ਛੁਡਾਇਆ ਤੇ ਮੈਂ ਕਿਹਾ ਇਹ ਤਾਂ ਬੰਦੇ ਦੇ ਦੌਰਾ ਪੈ ਗਿਆ ਇਹਨੂੰ ਜੀ, ਇਹ ਸੱਟ ਸੁੱਟ ਵੱਜ ਗਈ।
ਹੂੰ।
ਉਹ ਭੱਜ ਕੇ ਕਾਰ ਜਾਂਦੀ ਜੀ ਪਿੰਡੋਂ ਜਾ ਕੇ।
ਹੂੰ।
ਜੇ ਉਹਨੂੰ ਪਾ ਕਾਰ ਚ ਪਾਇਆ, ਮੈਂ ਕਿਹਾ ਇਹ ਤਾਂ ਬੰਦਾ ਹੁਣ ਇਹ ਤਾਂ ਜ਼ਿਆਦੇ ਹੋ ਗਿਆ। ਉਹ ਉਹਦੀ ਬਸ ਕਾਰ ਚ ਪਾਇਆ ਜੀ, ਲੈ ਗਏ ਪਿੰਡ ਨੂੰ, ਆ ਸ਼ਹਿਰ ਨੂੰ, ਸ਼ਹਿਰ ਨੂੰ ਲੈ ਗਏ ਜੀ।
ਅੱਛਾ।
ਗਾਂਹ ਪਤਾ ਨਹੀਂ ਹੁਣ ਬਠਿੰਡੇ ਲੈ ਗਏ।
ਇਹਨਾਂ ਦੀ ਕੋਈ ਪੁਰਾਣੀ ਵੀ ਮਾੜੀ ਮੋਟੀ ਚੱਲਦੀ ਹੈ ਕੋਈ ਇਹਨਾਂ ਦੀ ਹੈਗੀ ਹੈ?
ਵੀਰ ਸਿੰਘ ਨੌ ਬਲਦੇਵ ਸਿੰਘ ਜੀ। ਉਧਰ ਡੈਡੀ ਖੜਾ ਸੀ ਪਿਛਲੇ ਪਾਸੇ ਜਦੋਂ ਝੋਨਾ ਲਾਉਂਦੇ ਸੀ ਤੇ ਇਹਨੇ ਸਵਰਨ ਸਿੰਘ ਨੇ ਆ ਕੇ ਧੱਕਾ ਮਾਰਿਆ, ਉਹ ਡਿੱਗ ਪਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਮਤਲਬ ਸੁਰਤ ਨਹੀਂ ਆਈ।
ਕੀ ਗੱਲ ਕੀ ਹੋਈ? ਹੂੰ। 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 ਹੂੰ।
ਹਾਂ ਹੀ ਬਣਿਆ ਅਚਾਨਕ।
ਹੂੰ। ਕਿੱਥੇ ਹੋਇਆ, ਕਿੱਥੇ ਸੀ?
ਦਾਣਾ ਮੰਡੀ ਫੁੱਲੂ ਖੜੇ ਜੀ।
ਫੁੱਲੂ ਪਿੰਡ ਦਾ ਕੀ ਕੋਈ ਝੋਨਾ ਲਾਉਣ ਵਾਸਤੇ ਗੱਲਬਾਤ ਹੋਈ?
ਹਾਂਜੀ। ਹਾਂ, ਝੋਨਾ ਲਾ ਲਾਤਾ ਸੀ, ਇੱਕ ਟਰਾਲੀ ਲਾਤੀ ਸੀ, ਦੂਜੀ ਲਾਈ ਜਾਂਦੇ ਸੀ। ਉਹ ਵਾਲਾ ਵੀ ਮੈਂ ਲਾਊਂ ਆ ਕੇ, ਅਸੀਂ ਥਾਂ ਤੋਂ ਹੁੰਜਿਆ ਸੀ ਪਹਿਲਾਂ ਸਾਫ਼ ਕਰਿਆ ਸੀ ਜੀ।
ਹੂੰ। ਹੂੰ।
ਬਸ ਉਹ ਸਵਰਨ ਸਿੰਘ ਤੇ ਸੁਖਵੀਰ ਸਿੰਘ ਸੀ ਦੋਵੇਂ।
ਉਹ ਕੌਣ ਸੀਗੇ ਬੰਦੇ, ਕੌਣ ਕੌਣ ਸੀ? ਦੋਨੋਂ।
ਉਹ ਟਰੈਕਟਰ ਟਰਾਲੀ ਲਿਆਏ ਉੱਥੇ ਤੇ ਇੱਕ ਸਕੂਟਰੀ ਤੇ ਸੀ ਤੇ ਉਹਨੇ ਆ ਕੇ ਬਸ ਮਿੱਤੀ ਖੜਾ ਸੀ ਇੱਧਰ ਦੂ- ਮਗਰਲੀ ਸਾਈਡ ਤੇ ਤੇ ਆ ਕੇ ਬਸ ਧੱਕਾ ਹੀ ਮਾਰਿਆ ਬਜ਼ੁਰਗ ਨੂੰ ਤੇ ਬਸ ਥਾਂ ਤੇ ਹੀ।
ਹੂੰ। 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 ਹੂੰ।
ਹਾਂ, ਅਸੀਂ ਲੈ ਗਏ ਮਲੋਟੋਂ, ਪਰ ਮਲੋਟ ਜਾਂਦਿਆਂ ਨੂੰ ਤਾਂ ਪੂਰੇ ਨਹੀਂ, ਸੱਟ ਨਹੀਂ ਵੱਜੀ, ਪੱਗ ਪੁੱਗ ਲਈ, ਬਾਂਹ ਤੇ ਆ ਇੱਕ ਸਾਈਡ ਤੇ, ਸੱਜੀ ਤੇ ਬਾਂਹ ਤੇ ਵੱਜੀ ਆ, ਰਗੜ ਰੁਗੜ ਡੰਡਾ ਵੱਜਿਆ ਜਾਂ ਕੀ ਬਾਂਹ ਤੇ ਹੈਗੀ ਊਂ ਸਿਰ ਤੇ ਤਾਂ ਉਹਨੂੰ ਵੀ।
ਹੂੰ। ਹੂੰ। ਸੱਟ ਸੁੱਟ ਵੱਜੀ ਸਿਰ 'ਚ ਕੋਈ? ਹੂੰ। ਹੂੰ। ਪਹਿਲਾਂ ਦੀ ਤਾਂ ਕੋਈ ਗੱਲਬਾਤ ਨਹੀਂ?
ਨਹੀਂ, ਪਹਿਲਾਂ ਨਹੀਂ, ਚੰਗੇ ਭਲੇ ਦਾਣਾ ਮੰਡੀ 'ਚ ਹੀ ਪ- ਪਏ ਸੀ ਰਾਤ ਨੂੰ।
ਨਹੀਂ, ਪਹਿਲਾਂ ਕੋਈ ਇਹਨਾਂ ਨਾਲ ਕੋਈ ਗੱਲਬਾਤ ਹੋਈ?
ਨਹੀਂ, ਗੱਲਬਾਤ ਐਡੀ ਹੈ ਨਹੀਂ ਸੀ।
ਅੱਛਾ ਅੱਛਾ।
ਹਾਂਜੀ।
ਝੋਨਾ ਲਾਉਣ ਨੂੰ ਕਰਕੇ?
ਹਾਂ, ਝੋਨਾ ਲਾਉਣ ਕਰਕੇ ਅਚਾਨਕ ਹੀ ਗੱਲ ਉਦੋਂ ਤੁਰਤੀ ਬਣੀ।
ਹੂੰ।
ਹਾਂ ਬਸ।
ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਉੱਥੇ?
ਪੁਲਿਸ ਵੱਲੋਂ ਹੁਣ ਜੀ ਆਖਦੇ ਆ ਵੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੋਈ ਅਸੀਂ ਕਰਾਂਗੇ।
ਹੂੰ।
ਬਾਕੀ ਹੁਣ ਐਫ ਆਈ ਆਰ ਦਰਜ ਹੋਣ ਤੇ ਕਿੰਨੀ ਕਰਦੇ ਆ, ਕਿਵੇਂ ਲਾਉਂਦੇ ਆ ਧਾਰਾ ਤੇ।
ਹੂੰ। ਕਿਹਦਾ ਕਿਹਦਾ ਵੱਲੋਂ ਸੀਗਾ, ਕੌਣ ਕੌਣ ਬੰਦਾ ਸੀਗਾ ਉਹਦੇ ਵਿੱਚ?
ਸਵਰਨ ਸਿੰਘ ਜੀ ਤੇ ਉਹਦਾ ਭਤੀਜਾ ਸੁਖਵੀਰ ਸਿੰਘ, ਦੋ ਬੰਦੇ ਸੀ।
ਹੂੰ। ਦੋ।